SAT SHREE AAKAL ji, welcome ਕਰ ਰਹੇ ਹਾਂ ਤੁਹਾਡਾ Kasidakari Designer Studio ਦੇ ਉੱਪਰ। ਹੋਪ ਸੋ ਤੁਸੀਂ ਠੀਕ ਠਾਕ ਹੋਵੋਗੇ ਜੀ ਤੇ ਸਾਡੀ ਵੀਡੀਓ ਨੂੰ ਲਾਈਕ ਕਰ ਰਹੇ ਹੋਵੋਗੇ। ਤੇ ਅੱਜ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ ਅਸੀਂ, ਉਹ ਫੁੱਲੀ ਮੀਨਸ ਹੈਵੀ ਐਮਬ੍ਰੋਇਡਰੀ ਦੇ ਵਿੱਚ ਲੈ ਕੇ ਆਏ ਹਾਂ ਅਸੀਂ, ਹੈਂਡ ਵਰਕ ਦੇ ਵਿੱਚ ਲੈ ਕੇ ਆਏ ਆਂਗੇ, ਕਿਉਂਕਿ ਫੰਕਸ਼ਨ ਚੱਲ ਰਹੇ ਨੇ ਤੇ ਫਰੈਂਡਸ ਜਿੱਦਾਂ ਜਿੱਦਾਂ ਡਿਮਾਂਡ ਕਰ ਰਹੇ ਆ, ਉਸੇ ਤਰ੍ਹਾਂ ਦੀ ਕਲੈਕਸ਼ਨ ਆ ਜਿਹੜੀ ਆਪਣੇ ਸਟੂਡੀਓ ਦੇ ਉੱਪਰ ਆ ਰਹੀ ਹੈਗੀ। ਤੇ ਦਿਖਾਉਣੇ ਆ ਤੁਹਾਨੂੰ, ਸ਼ੋਅ ਕਰਦੇ ਆ ਅੱਜ ਦੀ ਕਲੈਕਸ਼ਨ। ਇਹ ਜਿਹੜਾ ਕਲਰ ਹੈਗਾ ਯੈਲੋ ਮਸਟਰਡ ਕਲਰ ਆ ਜੀ। ਸ਼ਰਟ ਦਿਖਾਉਣੇ ਤੁਹਾਨੂੰ ਪਹਿਲਾਂ। ਵੈਸੇ ਸਾਡੀ ਪਹਿਲਾਂ ਸੀਗਾ ਵੀ ਅਸੀਂ ਤੁਹਾਨੂੰ ਜਦੋਂ ਸੂਟ ਰੈਡੀ ਹੋ ਗਏ ਉਦੋਂ ਦਿਖਾਵਾਂਗੇ, ਪਰ ਅਸੀਂ ਸੋਚਿਆ ਵੀ ਚਲੋ ਰੈਡੀ ਹੋਣ ਦੇ ਵਿੱਚ ਕਈ ਵਾਰ ਟਾਈਮ ਲੱਗ ਜਾਂਦਾ, ਤਾਂ ਤੁਹਾਡੇ ਨਾਲ ਸ਼ੋਅ ਕਰ ਦਿੰਦੇ ਆ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਬਾਏ ਕਰਨਾ ਚਾਹੁੰਦੇ ਆ ਤਾਂ ਤੁਹਾਡੇ ਤੱਕ ਅਸੀਂ ਪਹੁੰਚਦੇ ਕਰ ਦਈਏ। ਤਾਂ ਇਹ ਫੁੱਲੀ ਹੈਂਡ ਵਰਕ ਆ ਜੀ, ਜਿਵੇਂ ਤੁਸੀਂ ਦੇਖ ਰਹੇ ਹੋਵੋਗੇ ਹੈਵੀ ਦੇ ਵਿੱਚ ਪੂਰਾ ਘੇਰਾ ਬਣਿਆ ਹੋਇਆ। ਇਹ ਫਰੰਟ ਔਰ ਬੈਕ ਦਾ ਘੇਰਾ ਸੇਮ ਆਏਗਾ ਤੇ ਬਾਜੂ ਤੇ ਵੀ ਇੰਨੀ ਹੀ ਐਮਬ੍ਰੋਇਡਰੀ ਆਏਗੀ। ਅਗਰ ਤੁਸੀਂ ਘੱਟ ਕਰਨੀ ਚਾਹੁੰਦੇ ਆ ਤਾਂ ਉਹ ਤੁਹਾਡੀ ਮਰਜ਼ੀ ਹੋਵੇਗੀ। ਤੁਸੀਂ ਦੇਖੋਗੇ ਪ੍ਰੋਪਰ ਫੁੱਲੀ ਹੈਵੀ ਦੇ ਵਿੱਚ ਘੇਰਾ ਬਣਿਆ ਹੋਇਆ, ਪਰਲ ਵਰਕ ਹੋਇਆ ਹੋਇਆ, ਕੱਟ ਦਾਣੇ ਦਾ ਵਰਕ ਹੋਇਆ ਹੋਇਆ ਤੇ ਸੀਕੁਐਂਸ ਦਾ ਵਰਕ ਹੋਇਆ ਹੋਇਆ। ਫੁੱਲੀ ਹੈਂਡ ਵਰਕ ਹੈ ਜੀ। ਇਹਦੇ ਵਿੱਚ ਕੋਈ ਵੀ ਆਪਾਂ ਜਰੀ ਦਾ, ਸੌਰੀ, ਆਰੀ ਦਾ ਜਾਂ ਮਸ਼ੀਨ ਦਾ ਵਰਕ ਬਿਲਕੁਲ ਵੀ ਤੁਹਾਨੂੰ ਨਹੀਂ ਦਿਖੇਗਾ। ਇਹ ਲਗਭਗ ਤੁਸੀਂ ਐ ਲਗਾ ਲਓ ਵੀ ਤੁਹਾਡੇ ਸਲਿਟਸ ਤੱਕ ਜਿਹੜਾ ਇਹ ਐਮਬ੍ਰੋਇਡਰੀ ਆਏਗੀ, ਮੀਨ ਤੁਹਾਡੇ ਚਾਕਾਂ ਤੱਕ ਆਰਾਮ ਨਾਲ ਐਮਬ੍ਰੋਇਡਰੀ ਆਏਗੀ, ਇੰਨੀ ਹੈਵੀ ਐਮਬ੍ਰੋਇਡਰੀ ਹੈ। ਤੇ ਉੱਪਰ ਤੱਕ ਇਸ ਤਰ੍ਹਾਂ ਛੋਟੀ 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 ਬੂਟੀ ਆਏਗੀ, ਜਿਹੜੀ ਕਿ ਇਹ ਵੀ ਹੈਂਡ ਵਰਕ ਦੇ ਵਿੱਚ ਆ, ਕੱਟ ਦਾਣਾ ਔਰ ਸਿੱਪੀ ਲੱਗੀ ਹੋਈ ਹੈ ਜੀ ਇਹਦੇ ਉੱਪਰ ਵੀ। ਤੇ ਇਹਦੇ ਫੈਬਰਿਕ ਦੀ ਗੱਲ ਕਰਾਂ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਤਾਂ ਫੈਬਰਿਕ ਇਹਦਾ ਹੈਗਾ ਆਪਣਾ ਸ਼ਿਮਰ ਦੇ ਵਿੱਚ, ਸ਼ਿਮਰ ਦੇ ਵਿੱਚ ਜਿਹੜਾ ਅੱਜ ਕੱਲ੍ਹ ਪੂਰਾ ਟ੍ਰੈਂਡ ਦੇ ਵਿੱਚ ਹੈਗਾ, ਉਹੀ ਫੈਬਰਿਕ ਆ ਜੀ ਇਹ ਵਾਲਾ। ਤੇ ਬਹੁਤ ਸੋਹਣਾ ਸੂਟ ਬਣੇਗਾ, ਇਹ ਪੂਰਾ ਹੈਵੀ ਸੂਟ ਬਣੇਗਾ। ਤੇ ਇਸ ਤੋਂ ਬਿਨਾ ਇਹ ਇਹਦੀ ਬਾਟਮ ਆ ਜਾਂਦੀ ਹੈ, ਨਾਲ ਹੀ ਸੇਮ ਹੀ ਸ਼ਿਮਰ ਫੈਬਰਿਕ ਦੀ ਬਾਟਮ ਆਏਗੀ ਜੀ ਇਹਦੇ ਵਿੱਚ। ਤੇ ਇਹ ਵਾਲਾ ਇਹਦਾ ਦੁਪੱਟਾ ਆਏਗਾ, ਦੁਪੱਟਾ ਵੀ ਫੁੱਲੀ ਐਮਬ੍ਰੋਇਡਰ ਆ, ਮੀਨਸ ਇਹ ਵੀ ਆਪਣਾ ਹੈਂਡ ਵਰਕ ਦੇ ਵਿੱਚ ਰੈਡੀ ਕੀਤਾ ਹੋਇਆ ਦੁਪੱਟਾ। ਤੁਸੀਂ ਇਸ ਤਰ੍ਹਾਂ ਦੇਖੋਗੇ ਇਹ ਵਾਲਾ, ਇਹ ਤੁਹਾਨੂੰ ਦਿਖਾਈ ਨਾ ਪੂਰੇ ਵਿੱਚ ਬੂਟੀ ਆਈ ਹੋਈ ਆ। ਤੇ ਆ ਦੇਖੋ ਜੀ, ਸਾਰੇ ਇਦਾਂ ਫੋਰ ਸਾਈਡ ਇਹ ਬਣੀ ਹੋਈ ਹੈਗੀ। ਹੁਣ ਅਗਰ ਤੁਸੀਂ ਇਸ ਨੂੰ ਜਿਵੇਂ ਪਾਈਪਿੰਗ ਦੇ ਨਾਲ ਜਾਂ ਪੇਸਟਿੰਗ ਦੇ ਨਾਲ ਬਸ ਇੱਥੋਂ ਤੱਕ ਆਪਾਂ ਇਸ ਤਰ੍ਹਾਂ ਇਹਦੀ ਫਿਨਿਸ਼ਿੰਗ ਕਰ ਦਾਂਗੇ ਜੀ, ਤੇ ਇਸ ਤਰ੍ਹਾਂ ਇਹ ਸਾਰਾ ਪੱਲਾ ਆ ਜਾਏਗਾ ਸੂਟ ਦਾ, ਚਾਰੋਂ ਸਾਈਡ ਆਏਗਾ। ਚਾਰੋਂ ਸਾਈਡ ਕਿਵੇਂ ਆਏਗਾ ਉਹ ਤੁਹਾਨੂੰ ਦੱਸ ਦਿੰਨੇ ਆ ਅਸੀਂ। ਇੱਧਰਲੀ ਸਾਈਡ ਤੁਸੀਂ ਦੇਖੋਗੇ ਇਹ ਡਬਲ ਲੱਗੀ ਹੋਈ ਆ। ਇੱਕ ਤਾਂ ਜੀ ਇਹ ਪੱਲਿਆਂ ਤੇ ਲੱਗ ਜਾਏਗੀ, ਔਰ ਅਗਰ ਤੁਸੀਂ ਬਾਹਾਂ ਦੇ ਉੱਤੇ ਉਹ ਹੈਵੀ ਵਾਲਾ ਵਰਕ ਨਹੀਂ ਦੇਣਾ ਚਾਹੁੰਦੇ ਤਾਂ ਤੁਸੀਂ ਬਾਜੂ ਦੇ ਉੱਪਰ ਵੀ ਇਹੀ ਵਾਲੀ ਕੱਟ ਕੇ ਆਪਾਂ ਲਗਾ ਸਕਦੇ ਹਾਂਗੇ। ਤੇ ਇਹ ਵੀ ਫੁੱਲੀ ਹੈਂਡ ਐਮਬ੍ਰੋਇਡਰੀ ਦੇ ਵਿੱਚ ਹੈਗਾ, ਪੂਰਾ ਕੱਟ ਦਾਣੇ ਦਾ ਔਰ ਪਰਲ ਦਾ ਵਰਕ ਹੋਇਆ ਹੋਇਆ ਹੈਗਾ, ਇਹਦੇ ਵਿੱਚ ਸੀਕੁਐਂਸ ਦਾ ਵਰਕ ਹੈਗਾ ਤੁਸੀਂ ਦੇਖੋਗੇ। ਤੇ ਸੇਮ ਹੀ ਫੈਬਰਿਕ ਦਾ ਦੁਪੱਟਾ ਆਏਗਾ ਇਹਦੇ ਨਾਲ, 2.5 ਮੀਟਰ ਦਾ ਖੁੱਲਾ ਚੌੜਾ ਦੁਪੱਟਾ ਆਏਗਾ। ਕੋਈ ਦੁਪੱਟੇ ਵਿੱਚ ਤੁਹਾਨੂੰ ਇਦਾਂ ਨਹੀਂ ਹੋਏਗਾ ਕਿ ਸ਼ਾਰਟ ਦੁਪੱਟਾ ਹੈ, ਤੇ ਫੁੱਲੀ ਹੈਂਡ ਵਰਕ ਦਾ ਆਏਗਾ।
ਇਹਦੇ ਵਿੱਚ ਕਲਰ ਆ ਇੱਕ ਜੀ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਅਸੀਂ। ਐਮਬ੍ਰੋਇਡਰੀ ਸੇਮ ਰਵੇਗੀ। ਅਸਲ ਦੇ ਵਿੱਚ ਇਹ ਸੂਟ ਸਟਿਚਿੰਗ ਹੋਣ ਜਾ ਰਹੇ ਸੀਗੇ ਤੇ ਪਰ ਮੈਂ ਸੋਚਿਆ ਸਟਿਚਿੰਗ ਤੋਂ ਪਹਿਲਾਂ ਤੁਹਾਡੇ ਨਾਲ ਸ਼ੋਅ ਕਰ ਦਿੰਨੇ ਅਸੀਂ। ਤਾਂ ਸੂਟਾਂ ਦੇ ਵਿੱਚ ਥੋੜੇ ਜਿਹੇ ਵੱਟ ਵਗੈਰਾ ਪਏ ਹੋਏ ਨੇ, ਉਹਨਾਂ ਨੂੰ ਇਗਨੋਰ ਕਰਿਓ ਕਿਉਂਕਿ ਮੈਂ ਪੋਲੀਥੀਨ ਦੇ ਵਿੱਚੋਂ ਕੱਢ ਕੇ ਤੁਹਾਨੂੰ ਸ਼ੋਅ ਕਰਨ ਲੱਗ ਗਈ। ਹਾਂਜੀ, ਇਹ ਦੇਖੋ, ਇਹਦਾ ਜਿਹੜਾ ਕਲਰ ਆ ਉਹ ਰਾਣੀ ਜਿਹਾ ਕਲਰ ਕਹਿ ਸਕਦੇ ਆ ਆਪਾਂ ਸਾਨੂੰ, ਪਰ ਰਾਣੀ ਕਲਰ ਯੂਨੀਕ ਜਿਹਾ ਕਲਰ ਆ। ਇਦਾਂ ਕਰਕੇ ਇਹ ਪੂਰੀ ਫੁੱਲੀ ਐਮਬ੍ਰੋਇਡਰੀ ਆਏਗੀ। ਤੁਸੀਂ ਚਾਹੋ ਤਾਂ ਇਹਨਾਂ ਸੂਟਾਂ ਨੂੰ ਫਰੋਕ ਸੂਟ ਵੀ ਬਣਾ ਸਕਦੇ ਹੋਗੇ। ਅਗਰ ਜਿਹਨੂੰ ਫਰੋਕ ਸੂਟ ਵਗੈਰਾ ਪਸੰਦ ਨੇ ਤਾਂ ਫਰੋਕ ਸੂਟ ਵੀ ਪਾ ਬਣਾ ਸਕਦੇ ਹੋ, ਬਹੁਤ ਸੋਹਣੇ ਬਣਨਗੇ। ਫੁੱਲੀ ਹੈਵੀ ਐਮਬ੍ਰੋਇਡਰੀ ਆ, ਹੈਂਡ ਵਰਕ ਹੋਇਆ ਵਾ ਜਿਵੇਂ ਤੁਹਾਨੂੰ ਦੱਸਿਆ, ਤੇ ਆ ਉੱਪਰ ਤੱਕ ਇਦਾਂ ਜਾਏਗਾ। ਤੇ ਸੇਮ ਹੀ ਇਹਦੀ ਤੁਸੀਂ ਬਾਜੂ ਇੰਨੀ ਹੈਵੀ ਦੇ ਵਿੱਚ ਬਣਾ ਸਕਦੇ ਹੋ। ਅਗਰ ਇੰਨੀ ਹੈਵੀ ਦੇ ਵਿੱਚ ਬਾਜੂ ਨਹੀਂ ਬਣਾਉਣੀ ਤਾਂ ਤੁਸੀਂ ਬਾਜੂ ਇਹ ਵਾਲੀ ਉੱਪਰ ਵਾਲਾ ਪੀਸ ਦੀ ਬਾਜੂ ਬਣਾ ਕੇ ਤੇ ਆਪਾਂ ਉਹਦੇ ਅੱਗੇ ਇਹ ਵਾਲੀ, ਜਿਵੇਂ ਤੁਹਾਨੂੰ ਪਹਿਲਾਂ ਵਾਲੇ ਦੁਪੱਟੇ ਤੇ ਦੱਸਿਆਗਾ, ਸੇਮ ਹੀ ਆਪਾਂ ਦੁਪੱਟੇ ਤੋਂ ਇਹ ਵਾਲੀ ਉਤਾਰ ਕੇ ਉਹਦੇ ਬਾਜੂ ਤੇ ਲਗਾ ਸਕਦੇ ਹਾਂ, ਤਾਂ ਬਾਜੂ ਆਪਣੀ ਹਲਕੀ ਹੋ ਜਾਏਗੀ। ਠੀਕ ਹੈ ਜੀ। ਇਹ ਵਾਲਾ ਇਹਦੇ ਨਾਲ ਦੁਪੱਟਾ ਆਏਗਾ, ਪੂਰਾ ਖੁੱਲਾ ਡੁੱਲਾ 2.5 ਮੀਟਰ ਦਾ ਦੁਪੱਟਾ ਆਏਗਾ ਆਪਣਾ ਇਹਦੇ ਨਾਲ। ਬਹੁਤ ਸੋਹਣੇ ਸੂਟ ਆ, ਮੀਨਸ ਵਿਆਹ ਸ਼ਾਦੀ ਦੇ ਲਈ ਵਧੀਆ ਕੰਮ ਦੇਣਗੇ ਜੀ ਇਹ ਵਾਲੇ ਸੂਟ। ਤੇ ਅਗਲਾ ਸੂਟ ਆਏਗਾ ਆਪਣਾ, ਇਹ ਉਹਦੇ ਜਿਵੇਂ ਘੇਰਾ ਬਣਿਆ ਹੋਇਆ ਸੀਗਾ, ਇਹ ਆਲ ਓਵਰ ਮੀਨਸ ਸਾਰੇ ਦੇ ਵਿੱਚ ਹੀ ਆਪਣਾ ਹੈਂਡ ਵਰਕ ਹੋਇਆ ਹੋਇਆ ਹੈਗਾ। ਆ ਦੇਖੋ ਤੁਸੀਂ, ਇਹਦੀ ਬਾਟਮ ਪਲੇਨ ਆ ਗਈ, ਉਹ ਰਹਿ ਗਈ ਉਹਦੇ ਉੱਧਰ, ਤੇ ਇਹਦੀ ਬਾਟਮ ਪਲੇਨ ਦੇ ਵਿੱਚ ਸੇਮ ਹੀ ਫੈਬਰਿਕ ਦੇ ਵਿੱਚ ਸ਼ਿਮਰ ਦੇ ਵਿੱਚ ਇਹਦੀ ਬਾਟਮ ਆਏਗੀ ਜੀ ਪਲੇਨ ਦੇ ਵਿੱਚ। ਤੇ ਸਾਰੇ ਇਹ ਤੁਸੀਂ ਦੇਖੋਗੇ ਵਾਈਟ ਦੇ ਨਾਲ ਹੋਇਆ ਹੋਇਆ, ਉਹਨਾਂ ਦੇ ਵਿੱਚ ਗੋਲਡਨ ਨਾਲ ਵਰਕ ਹੋਇਆ ਹੋਇਆ ਸੀ। ਇਹਦਾ ਕਲਰ ਆ ਜਿਹੜਾ ਉਹ ਆਪਣਾ ਕੰਚੇਈ ਜਿਹਾ ਕਲਰ ਜਿਵੇਂ ਆਪਾਂ ਕਹਿ ਦਿੰਦੇ ਆਂਗੇ, ਗ੍ਰੀਨ ਜਿਹਾ ਕਲਰ ਹੈਗਾ। ਤੇ ਇਹ ਸਾਰਾ ਵਾਈਟ ਦੇ ਨਾਲ ਤੁਸੀਂ ਦੇਖੋ ਐਮਬ੍ਰੋਇਡਰੀ, ਤੁਸੀਂ ਕਲੋਜ਼ ਅਪ ਕਰਕੇ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਸੋਹਣੀ ਬਰੀਕ ਹੋਈ ਵੀ ਹੈਗੀ। ਪੂਰਾ ਹੈਵੀ ਸੂਟ ਬਣੇਗਾ, ਸਾਰਾ ਪਰਲ ਦਾ ਵਰਕ ਆ, ਕੱਟ ਦਾਣੇ ਦਾ ਵਰਕ ਹੋਇਆ ਹੋਇਆ ਹੈਗਾ, ਇਹਦੇ ਵਿੱਚ ਹੈਂਡ ਐਮਬ੍ਰੋਇਡਰੀ ਹੋਈ ਵੀ ਆ। ਇੰਨਾ ਹੈਵੀ ਸੂਟ ਹੈਗਾ। ਮੀਨਸ ਇਹ ਫਰੰਟ ਬੈਕ ਤੁਸੀਂ ਦੋਨੋਂ ਸਾਈਡ ਇਦਾਂ ਹੀ ਹੈਵੀ ਬਣਾ ਸਕਦੇ ਹੋ। ਅਗਰ ਤੁਸੀਂ ਦੋਨੋਂ ਸਾਈਡ ਹੈਵੀ ਨਹੀਂ ਬਣਾਉਣਾ ਚਾਹੁੰਦੇ ਤਾਂ ਆਪਾਂ ਡਾਈ ਕਰਕੇ ਜਿਹੜੀ ਬੈਕ ਸਾਈਡ ਹੈਗੀ ਉਹ ਆਪਾਂ ਪਲੇਨ ਵੀ ਰੱਖ ਸਕਦੇ ਹਾਂਗੇ, ਤੇ ਮੀਨਸ ਉਹ ਡਾਈ ਹੋ ਕੇ ਲੱਗ ਜੇਗੀ। ਬਾਟਮ ਵੀ ਇਹਦੀ ਸੇਮ ਡਾਈ ਹੋ ਜਾਏਗੀ। ਤੇ ਇਹਦਾ ਦੁਪੱਟਾ ਤੁਸੀਂ ਚਾਹੋ ਤਾਂ ਜਿਵੇਂ ਚਨੌਨ ਦਾ ਦੁਪੱਟਾ ਜਾਂ ਫਿਰ ਔਰਗੈਂਜਾ ਦਾ ਦੁਪੱਟਾ ਵੀ ਇਹਦੇ ਨਾਲ ਆਪਾਂ ਪੇਅਰ ਅਪ ਕਰ ਸਕਦੇ ਹਾਂਗੇ। ਤੇ ਇਹ ਵਾਲੇ ਸੀਗੇ ਅੱਜ ਦੀ ਕਲੈਕਸ਼ਨ ਦੇ ਹੈਵੀ ਵਾਲੇ ਸੂਟ। ਹੋਪ ਸੋ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋਗੇ, ਵਿਦ ਸਟਿਚਿੰਗ ਮੰਗਾ ਸਕਦੇ ਹੋ, ਵਿਦਆਊਟ ਸਟਿਚਿੰਗ ਮੰਗਵਾ ਸਕਦੇ ਹੋਗੇ, ਤੇ ਜਿਵੇਂ ਤੁਹਾਨੂੰ ਪਸੰਦ ਹੋਵੇ ਤੁਹਾਡੇ ਘਰ ਤੱਕ ਸੂਟ ਪਹੁੰਚੇਗਾ। ਅਗਰ ਫੋਰਨ ਦੇ ਵਿੱਚੋਂ ਤਾਂ ਉੱਥੋਂ ਤੱਕ ਵੀ ਤੁਹਾਡੇ ਤੱਕ ਸੂਟ ਪਹੁੰਚੇਗਾ ਵਿਦ ਸਟਿਚਿੰਗ ਔਰ ਵਿਦਆਊਟ ਸਟਿਚਿੰਗ ਜੀ।
ਤੇ ਪ੍ਰਾਈਸ ਹੈ ਜਿਹੜੇ ਉਹਨਾਂ ਦੇ ਫੁੱਲੀ ਕੰਪਲੀਟ ਦੇ ਸ਼ੋਅ ਹੋਣਗੇ ਤੁਹਾਨੂੰ, ਵਿਦ ਬਾਟਮ ਵਿਦ ਦੁਪੱਟਾ ਦੇ ਤੁਹਾਨੂੰ ਪ੍ਰਾਈਸ ਹੈ ਜਿਹੜੇ ਉਹ ਆਪਾਂ ਸ਼ੋਅ ਕਰ ਦੇਵਾਂਗੇ, ਜਾਂ ਫਿਰ ਤੁਸੀਂ ਸਾਨੂੰ DM ਵੀ ਕਰ ਸਕਦੇ ਹੋ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ, ਤੇ ਤੁਹਾਨੂੰ ਅਸੀਂ ਫੁੱਲ ਡਿਟੇਲ ਦੇ ਦਾਂਗੇ ਜੀ ਉਹਦੇ ਉੱਪਰ। Thank you so much for watching me.